ਹਾਂਜੀ ਭਾਜੀ, ਆਪਣਾ ਮੇਰਾ ਛੋਟਾ ਬ੍ਰਦਰ ਹੈ, ਉਹਨਾਂ ਦੇ ਗਾਰਡੀਅਨਸ਼ਿਪ ਲੱਗਾ ਸੀ, I-130 ਉਹਨਾਂ ਦਾ ਹੋ ਗਿਆ ਸੀ ਅਪਰੂਵ, I-360। ਤੇ ਉਹਨਾਂ ਦਾ ਹੁਣ ਗ੍ਰੀਨ ਕਾਰਡ ਤੇ ਟਰੈਵਲ ਡਾਕੂਮੈਂਟ ਅਪਲਾਈ ਹੋ ਸਕਦਾ ਉਹਨਾਂ ਦਾ?
ਓਕੇ।
ਮੇਰਾ ਵਕੀਲ ਤੇ ਕਹਿੰਦਾ ਹੋ ਨਹੀਂ ਸਕਦਾ ਹਜੇ ਤੱਕ ਟਾਈਮ।
ਨਹੀਂ, 360 ਕੀ ਵਾਵਾ ਵਾਲਾ 360 ਹੈ?
ਨਹੀਂ ਜੀ, ਆਪਣਾ ਗਾਰਡੀਅਨਸ਼ਿਪ ਹੈ ਜੀ।
ਅੱਛਾ, ਗਾਰਡੀਅਨ ਵਾਲਾ 360 ਤੇ ਬੰਦੇ ਨੇ ਅਸਾਈਲਮ ਵਗੈਰਾ ਵੀ ਲਗਾਈ ਹੈ?
ਅਸਾਈਲਮ ਵੀ ਲੱਗੀ ਹੋਈ ਜੀ ਉਹਨਾਂ ਦੀ, ਪਰ ਉਹ ਅਸਾਈਲਮ ਦੀ ਕੋਈ ਤਰੀਕ ਨਹੀਂ ਬੋਲਦੀ ਜੀ। ਆਪਾਂ ਜਦੋਂ EOIR ਪਾਉਂਦੇ ਹਾਂ ਨਾ, ਤੇ ਇੱਕ ਵਾਰੀ asylum ਆਫਿਸ
ਅਸਾਈਲਮ ਜਿਹੜਾ ਸੀਗਾ ਉਹ ਆਂਦੇ 6 ਮਹੀਨੇ ਚਲਾਤੀ ਸੀਗੀ?
ਹਾਂਜੀ।
ਤੇ ਜਿਹੜਾ 360, 485 ਨਹੀਂ ਅਜੇ ਫਾਈਲ ਹੋਇਆ, ਹਨਾ?
ਹਾਂਜੀ, ਫਾਈਲ ਨਹੀਂ ਹੋਇਆ ਜੀ।
ਦੇਖੋ, 485 ਦੇ ਨਾਲ ਤੁਸੀਂ ਜਿਹੜਾ ਟਰੈਵਲ ਡਾਕੂਮੈਂਟ ਲਾ ਸਕਦੇ ਆ ਲੀਗਲੀ ਸਪੀਕਿੰਗ, ਹਨਾ? ਤੇ ਜਿਹੜੇ ਉਸ ਤੋਂ ਪਹਿਲਾਂ ਜਿਹੜਾ ਤੁਸੀਂ ਟਰੈਵਲ ਦਾ, ਉਹ ਤੁਹਾਡੇ ਉਹੀ ਜਿੱਦਾਂ ਐਮਰਜੈਂਸੀ ਪੈਰੋਲ ਕੋਈ ਰੀਜ਼ਨ ਉਹੀ ਹੋਣਾ ਵਾ, ਉਦਾਂ ਉਹਨਾਂ ਨੇ ਟਰੈਵਲ ਦੀ, ਘੁੰਮਣ ਫਿਰਨ ਦੀ ਇਦਾਂ ਨਹੀਂ ਪਰਮਿਸ਼ਨ ਦੇਣੀ। ਤੇ ਨਾਲੇ ਤੁਹਾਡੇ ਇਹਦੇ ਵਿੱਚ ਹੋਰ ਵੀ ਪਲੱਸ ਇਸ਼ੂਜ਼ ਹੈਗੇ ਆ ਕਿ ਅਸਾਈਲਮ ਲੱਗਾ ਵਾ, ਉਹਦੇ ਤੁਹਾਡੇ ਕੰਸਰਨਸ ਹੈਗੇ ਆ।
ਅਸਾਈਲਮ ਆਫਿਸ ਦੇ ਵਿੱਚ।
ਹੋ ਗਈ ਕਿ ਨਹੀਂ ਹੋਈ?
ਹੋ ਗਈ ਸੀ ਜੀ ਆਲਰੇਡੀ, ਉਸ ਤੋਂ ਬਾਅਦ ਤਰੀਕ ਹੀ ਨਹੀਂ ਆਈ ਜੀ ਜਿਹੜੀ ਆਪਣਾ ਫੈਡਰਲ ਕੋਰਟ ਦੇ ਵਿੱਚ।
ਤੇ ਅਸਾਈਲਮ ਆਫਿਸ ਨੇ ਡਿਨਾਈ ਕਰਤਾ ਸੀਗਾ?
ਹਾਂਜੀ।
ਨਹੀਂ, ਫੇਰ ਤਾਂ ਮੇਰਾ ਵੀਰ ਬੰਦਾ ਰਿਮੂਵਲ ਪ੍ਰੋਸੀਡਿੰਗ ਚ ਆ, ਇਦਾਂ ਕਿੱਥੇ ਟਰੈਵਲ ਡਾਕੂਮੈਂਟ ਦੇਣਾ? ਰਿਮੂਵਲ ਪ੍ਰੋਸੀਡਿੰਗ ਤੁਹਾਨੂੰ ਨਾ 360 ਦੇ ਬੇਸ ਤੇ ਆਪਣਾ ਜਿਹੜਾ ਹੁਣ ਤੁਹਾਨੂੰ ਜਿਹੜੀ ਤੁਸੀਂ ਫੋਕਸ ਜਿਹੜਾ ਨਾ ਟਰੈਵਲ ਟਰੂਵਲ ਵਾਲਿਆਂ ਨੂੰ ਛੱਡੋ ਤੇ ਆਪਣੇ ਵਕੀਲ ਨੂੰ ਕਹਿ ਕੇ ਨਾ ਜਿਹੜਾ ਪ੍ਰੋਸੀਡਿੰਗਸ ਨੂੰ ਟਰਮੀਨੇਟ ਕਰਾਓ ਜਿਹੜੀਆਂ 360 ਦੇ ਬੇਸ ਤੇ ਆ। ਤਾਂ ਨਵੀਂ ਹੁਣ ਸਰਕਾਰ ਆ ਗਈ 3 ਮਹੀਨੇ ਬਾਅਦ ਤੇ ਪਲੜਾ ਤੁਹਾਨੂੰ ਭਾਰੀ ਪੈ ਜਾਣਾ, ਇਹ ਰਿਮੂਵਲ ਪ੍ਰੋਸੀਡਿੰਗ ਤੁਹਾਡੀਆਂ ਟਰਮੀਨੇਟ ਨਹੀਂ ਹੋਣੀਆਂ। ਤੇ ਤੁਸੀਂ ਹੁਣ ਪਹਿਲਾਂ ਨਾ ਇਹਨੂੰ ਰਿਮੂਵਲ ਪ੍ਰੋਸੀਡਿੰਗਸ ਨੂੰ ਆਪਣੀਆਂ ਟਰਮੀਨੇਟ ਕਰਾਓ 360 ਦੇ ਬੇਸ ਤੇ।
ਠੀਕ, ਓਕੇ ਜੀ, ਪਹਿਲਾਂ ਅਸਾਈਲਮ 3 ਕਰਵਾਵਾਂ ਜੀ ਟਰਮੀਨੇਟ।
ਹਾਂਜੀ, ਉਹ ਤਾਂ ਰਿਮੂਵਲ ਆਰਡਰ ਆ, ਜੇ ਬੰਦਾ ਸਿੱਧੇ ਚੱਲ ਗਿਆ ਤੇ ਬਾਅਦ ਚ ਉਹਨੇ ਵਾਪਸ ਨਾ ਵੜਨ ਦਿੱਤਾ, 10 ਸਾਲ ਦੀ ਬਾਰ ਲੱਗ ਜਾਣੀ ਹੈ ਨਾ। ਸੋ ਉਸ ਤੋਂ ਬਿਨਾਂ ਤਾਂ ਟਰੈਵਲ ਦਾ ਸੋਚਿਓ ਵੀ ਨਾ ਤੁਸੀਂ ਕਦੀ, ਭਾਵੇਂ ਟਰੈਵਲ। ਸੋ ਜਿਹੜੇ ਵੀ ਸੁਣ ਰਹੇ ਆ, ਭਾਵੇਂ ਇਹ ਬਾਈ ਦਾ ਕੇਸ ਆ ਜਾਂ ਕੋਈ ਹੋਰ ਵੀ ਕੇਸ ਆ, ਕਿਤੇ ਆਹ ਜਿਹੜੇ ਹੁੰਦੇ ਨਾ ਲੰਡੂ ਜਿਹੇ ਬੈਠੇ ਹੁੰਦੇ ਬੰਦੇ, ਫਾਰਮ ਫੂਮ ਜਿਹੜੇ ਭਰਦੇ ਆ, ਇਹ ਟਰੈਵਲ ਡਾਕੂਮੈਂਟ ਸਾਨੂੰ ਦੇ ਕੇ ਇੱਕ ਵਾਰੀ ਬੰਦੇ ਨੂੰ ਬਾਹਰ ਭੇਜਤਾ ਕਿ ਤੇਰਾ ਟਰੈਵਲ ਡਾਕੂਮੈਂਟ ਆਇਆ ਤੇ ਬੱਲੇ ਬੱਲੇ ਕਰਾ ਲਈ ਆਪਣੀ ਵੀ ਤੇ ਬਾਅਦ ਚ ਉਹਦੀ ਵੀ ਹੋ ਗਈ ਬਾਹਰ ਜਾ ਕੇ। ਕਿਉਂਕਿ ਜਿਹੜੇ ਅੰਡਰ ਇਨਐਡਮਿਸਿਬਿਲਟੀ ਇਸ਼ੂ ਸੀਗੇ ਕਿ ਜਿਹੜੀ ਰਿਮੂਵਲ ਆਰਡਰ ਲੱਗਾ ਆ ਉਹਦਾ ਕਿਸੇ ਨੇ ਵੇਖਿਆ ਹੀ ਨਹੀਂ, ਤੇ ਉਹ ਜਿਹੜੀ ਫੇਸ ਵੈਲਿਊ ਹੈ ਨਾ ਕਿ ਤੂੰ ਜਾ ਇੰਨੀ ਦੇਰ ਤੇਰੀ ਵੈਲਿਡਿਟੀ, ਉਹ ਤੇ ਬੰਦਾ ਕਿਤੇ ਭੁੱਲ ਭੁਲੇਖੇ ਚੱਲ ਗਿਆ ਤੇ 10 ਸਾਲ ਦੀ ਉੱਤੇ ਬਾਰ ਲੱਗ ਗਈ। ਤੇ ਟਰੈਵਲ ਡਾਕੂਮੈਂਟ ਮਿਲਣ ਦਾ ਮਤਲਬ ਇਹ ਨਹੀਂ ਹੈ ਕਿ ਬੰਦਾ ਟਰੈਵਲ ਕਰ ਸਕਦਾ ਵਾ। ਜਿਹੜੀ ਇਨਐਡਮਿਸਿਬਿਲਟੀ ਆ ਉਹ ਵੀ ਆਪਾਂ ਦੇਖਣੀ ਆ ਕਿ ਬੰਦਾ ਕਿਤੇ ਹੋਰ ਆ, ਉਹਦਾ ਅਸਾਈਲਮ, ਉਹਦਾ ਰਿਮੂਵਲ ਲੱਗਾ, ਉਹ ਸਾਰੇ ਪਹਿਲਾਂ ਜਦੋਂ ਪੰਗੇ ਸੋਲਵ ਹੋ ਗਏ ਫੇਰ ਜਾ ਸਕਦਾ। ਉਹ ਹੁਣ ਕੀ ਹੁੰਦਾ ਕਿ 400-500 ਡਾਲਰ ਲੈ ਕੇ ਕਿਸੇ ਨੇ ਕਰਤਾ ਉਹਦਾ ਵਿਚਾਰੇ ਦਾ, ਤੇ ਬਾਕੀ ਉਹਨੂੰ ਦੱਸੇ ਨਹੀਂ, ਤੇ ਉਹਨੂੰ ਕੋਈ ਫੈਮਿਲੀ ਫੂਮਲੀ ਹੋਣੀ ਹੈ ਨਾ ਜਿੱਦਾਂ ਪ੍ਰੋਬਲਮ ਪ੍ਰੂਬਲਮ ਜੀ, ਤਾਂ ਉਹਨੂੰ ਜਾਣਾ ਉਹਦਾ ਜ਼ਰੂਰੀ ਸੀਗਾ, ਚਲੋ ਮੰਨਦੇ ਗੱਲ ਹੈ ਨਾ।
ਤੇ ਉਹ ਤਰਲੇ ਮਿੰਨਤਾਂ ਪਾਵੇ ਇਮੀਗ੍ਰੇਸ਼ਨ ਨੂੰ ਜਾਂ ਉਹ ਕਹਿੰਦੇ ਕਿ ਲਾਅ is law, ਕਿ ਤੇਰੀ ਇਨਐਡਮਿਸਿਬਿਲਟੀ ਲੱਗ ਗਈ ਹੈ, 10 ਸਾਲ ਤੱਕ ਨਹੀਂ ਤੂੰ ਆ ਸਕਦਾ। ਤੇ ਹੁਣ ਕੁਆਲੀਫਾਈਂਗ ਰਿਲੇਟਿਵ ਕੋਈ ਸੀਗਾ ਨਹੀਂ, ਵੇਵਰ ਵੂਵਰ ਵੀ ਨਹੀਂ ਉਹਦਾ ਮਿਲਿਆ, ਹੁਣ 10 ਸਾਲ ਲਈ ਬੰਦਾ ਸਟਕ ਹੋ ਗਿਆ। ਸੋ ਇਹ ਜਿਹੜੀ ਟਰੈਵਲ ਟਰੂਵਲ ਹੈ, ਵੇਖ ਕੇ ਕਰਨਾ, ਕਿਤੇ ਉਦਾਂ ਹੀ ਨਾ ਟਰੈਵਲ ਡਾਕੂਮੈਂਟ ਆ ਗਿਆ ਤੇ ਬੰਦਾ ਕਹੇ ਚੱਲ ਘੁੰਮਣ ਚਲੀਏ, ਉਹ ਪ੍ਰੋਬਲਮ ਪੈ ਜਾਂਦੀ ਕਈ ਵਾਰੀ।
ਜੀ ਜੀ, ਆਪਣੇ।